ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਹੁਣ ਸ਼ਾਮ ਦਾ ਟਾਈਮ ਹੋਇਆ ਵਾ, 4 ਵਜੇ ਵੀ ਆਪਾਂ ਸਬਜ਼ੀ ਦੀ ਤਿਆਰੀ ਕਰਨ ਲੱਗੇ ਹਾਂ। ਹੁਣ ਮੈਂ ਅੱਜ ਪਤਵਾੜੇ 'ਚ ਗਈ ਸੀ, 10 ਕੁ ਵਜੇ ਚਲੀ ਗਈ ਸੀ ਪਤਵਾੜੇ 'ਚ। ਕੁਛ ਤਾਂ ਆਪਾਂ ਨੇ ਪਾਥੀਆਂ ਉੱਪਰ ਲਾ ਲਈਆਂ, 'ਚ ਸਟੋਰ 'ਚ ਰੱਖ ਲਈਆਂ ਤੀਆਂ, ਕੁਛ ਬਚ ਗਈਆਂ ਤੀਆਂ। ਮੈਂ ਕਿਹਾ ਚੱਲ ਪਥਵਾੜੇ 'ਚ ਆਪਾਂ ਛੋਟੀ ਜਿਹੀ ਗਹਾਰੀ ਜਿਹੀ ਲਾ ਲੈਂਦੇ ਹਾਂ, ਗਹਾਰਾ ਲਾ ਲੈਣੇ ਹਾਂ। ਹੁਣ ਉੱਥੇ ਪਤਵਾੜੇ 'ਚ ਅੱਜ ਪਾਥੀਆਂ ਚਿਣ ਕੇ ਆਏ ਆ, ਹਜੇ ਗੋਹਾ ਲਾਉਣ ਤੇ ਪਏ ਆ। ਹੁਣ ਅੱਜ ਪੰਜ ਕੁ ਗੇੜ ਦੇ ਆਏ, ਫਿਰ ਜਿੱਦਣ ਹੁਣ ਫਿਰ ਹੋਣਗੀਆਂ ਹੋਰ ਪਾਥੀਆਂ, ਫਿਰ ਆਪਾਂ ਹੋਰ ਗੇੜ ਦੇ ਦਾਂਗੇ। ਹੁਣ ਗੋਹਾ ਲਾਉਣੇ ਤੇ ਰਹਿੰਦਾ, ਹੁਣ 2 ਕੁ ਦਿਨਾਂ ਤੱਕ ਆਪਾਂ ਗੋਹਾ ਵੀ ਲਾ ਦਾਂਗੇ ਉਹਨਾਂ ਨੂੰ ਪਾਥੀਆਂ ਨੂੰ। ਅੱਜ ਤਾਂ ਸਾਰੀ ਦਿਹਾੜੀ ਉਹ ਲੰਘ ਗਈ, 3 ਕੁ ਵਜੇ ਮੈਂ ਮੁੜੀ ਹਾਂ ਉੱਥੇ ਪਤਵਾੜੇ 'ਚੋਂ। ਹੁਣ ਸਬਜ਼ੀ ਦੀ ਤਿਆਰੀ ਕਰਨ ਲੱਗ ਗਈ। ਅੱਜ ਸਾਰੀ ਦਿਹਾੜੀ ਹੋ ਗਈ ਲਾਈਟ ਭੱਜੀ ਨੂੰ। ਮੈਂ ਕਿਹਾ ਚੱਲ ਹੁਣ ਆਪਾਂ ਸਬਜ਼ੀ ਸੁਬਜ਼ੀ ਬਣਾ ਕੇ ਫਿਰ ਉੱਧਰ ਡੰਗਰਾਂ ਦਾ ਟੋਕਾ ਟੁਕਾ ਕਰ ਲਾਂਗੇ, ਨਾਲ ਕੱਖ ਕੰਡਾ ਪਾ ਦਾਂਗੇ। ਉੱਧਰ ਏਕਮਜੋਤ ਵੀ ਅੱਜ ਨੂੰ, ਏਕਮਜੋਤ ਨੂੰ ਛੁੱਟੀ ਤੀ ਅੱਜ ਵਿਚਾਰੇ ਨੂੰ, ਉਹਨੂੰ ਵੀ ਨਾਲ ਲਾਇਆ ਵਾ ਤੀ ਮੇਰੇ। ਉਹ ਦੂਏ ਪਤਵਾੜੇ 'ਚ ਵਿਚਾਰਾ ਢੋ ਕੇ ਪਾਥੀਆਂ ਦੂਏ ਪਤਵਾੜੇ 'ਚ ਸੁੱਟਦਾ ਸੀ। ਅਸੀਂ ਦੋਹੇ ਜਾਣੇ ਮਾਂ ਪੁੱਤ ਦੋਹੇ ਲੱਗੇ ਹੋਏ ਸੀ ਅੱਜ। ਮੈਨੂੰ ਉਹਦਾ ਏਕਮਜੋਤ ਦਾ ਲਾ ਆ ਜਾਂਦਾ ਛੁੱਟੀ ਦਾ, ਵੀ ਚੱਲ ਨਾਲ ਲੱਗ ਕੇ ਕਰਵਾ ਦਿੰਦਾ। ਦੋ ਜਣੀਆਂ ਹੋਰ ਤੀਆਂ ਤਾਂ ਲੱਗੀਆਂ ਹੋਈਆਂ ਸੀ ਉੱਥੇ। ਮੈਂ ਕਿਹਾ ਚੱਲ ਉਹਨਾਂ ਨੂੰ ਅਸੀਂ ਢੋ ਢੋ ਕੇ ਦਿੰਦੇ ਤੇ ਉਹ ਲਵਾ ਰਹੇ ਸੀ, ਨਾਲ ਨਾਲ ਮੈਂ ਵੀ ਲਵਾ ਰਹੀ ਸੀ। ਚਲੋ ਜੀ, ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਕਰਨਾ ਆਪਾਂ ਨੇ, ਹਨਾ। ਬਾਲਣ ਕੰਨੀਓ ਵੀ ਨਹੀਂ ਸਰਦਾ ਹੁੰਦਾ ਹੈਗਾ, ਹਨਾ। ਚਲ ਐਂ ਆ ਵੀ ਚੁੱਲ੍ਹਾ ਚਾਲਾ ਬਾਲਦੇ ਹਾਂ ਆਪਾਂ, ਹਨਾ, ਵੀ ਪਾਥੀ ਸਾਂਭੀ ਜਾਂਦੀ ਹੈ ਜਦੋਂ ਹੁੰਦੀ ਆ ਆਪਣੇ ਕੋਲ, ਹਨਾ। ਫਿਰ ਮੀਂਹ ਕਣੀਆਂ ਪੈਣ ਲੱਗ ਜਾਣਗੇ, ਫਿਰ ਉੱਥੇ ਖਰਾਬ ਹੋ ਜੂਗੀ ਪਾਥੀ। ਤਾਂ ਕਰਕੇ ਆਪਾਂ ਨੇ ਹੁਣ ਪਤਵਾੜੇ 'ਚ ਗਹਾਰਾ ਲਾ ਦੇਣਾ ਹੁਣ। ਅੱਜ ਆਪਾਂ ਨੇ ਨਾ ਹੁਣ ਏਕਮਜੋਤ ਦੀ ਕਿਤਾਬਾਂ ਤੇ ਚੱਲ ਸ਼ਾਮ ਜਿਹੇ ਨੂੰ ਚੜਾ ਦੂੰਗੀ, ਕਵਰ ਚੜਾਉਣ ਵਾਲੇ ਪਏ ਨੇ ਉਹਨਾਂ ਦੀ ਕਿਤਾਬਾਂ ਦੇ, ਏਕਮਜੋਤ ਦੇ ਨੇ ਸਾਰੇ ਪਏ ਨੇ ਵਿਚਾਰੇ ਦੇ ਕਵਰ ਚੜਾਉਣ ਦੇ। ਇਹ 'ਚ ਕੜੱਤਣ ਕਿੰਨੀ ਹੈ ਪਿਆਜ਼ਾਂ 'ਚ, ਬਹੁਤ ਕੜੱਤਣ ਹੈ ਇਹਦੇ ਵਿੱਚ। ਭਾਂਡੇ ਇੰਨੇ ਪਏ ਨੇ, ਗਰਾ ਲੱਗਿਆ ਪਿਆ ਭਾਂਡਿਆਂ ਦਾ। ਹੁਣ ਆਪਾਂ ਭਾਂਡੇ ਮਾਂਜਦੇ ਹਾਂ, ਸੈਲਫ ਤੇ ਫਿਰਦੇ ਨੇ ਰੁੜਦੇ ਭਾਂਡੇ ਵੀ। ਕਿ ਮੈਂ ਅੱਜ ਸਾਜਰੇ ਚਲੀ ਗਈ ਤੀ ਨਾ, ਝਾੜੂ ਪੋਚਾ ਕਰਕੇ ਰੋਟੀ ਰੂਟੀ ਬਣਾ ਕੇ ਫਿਰ ਜਦੇ ਚਲੀ ਗਈ ਤੀ ਉਹਦਾ ਡੰਗਰਾਂ ਦਾ ਕੰਮ ਕਰਕੇ। ਪਿਆਜ਼ ਆਪਾਂ ਨੇ ਕੱਟ ਲਏ, ਭਾਂਡੇ ਚੱਕਦੇ ਆ, ਹੁਣ ਭਾਂਡੇ ਮਾਂਜਦੇ ਆ, ਬਹੁਤ ਪਏ ਨੇ ਮਾਂਜਣ ਤੇ, ਕੜੱਤਣੇ ਬਹੁਤ ਇਹਨਾਂ 'ਚ ਪਿਆਜ਼ਾਂ 'ਚ। ਹਾਂ, ਗਰਾ ਲੱਗਿਆ ਪਿਆ, ਫਿਰ ਸੈਲਫ ਤੇ ਫਿਰਦੇ ਨੇ ਰੁੜਦੇ। ਹੁਣ ਤਾਂ ਭਾਂਡਿਆਂ ਦਾ ਬਹੁਤ ਗਰਾ ਲੱਗਦਾ। ਕੁਛ ਸਵੇਰ ਵਾਲੇ ਹੋ ਗਏ ਇਕੱਠੇ, ਦੁਪਹਿਰ ਨੂੰ ਉੱਥੇ ਪਾਣੀ ਪੂਣੀ ਲੈ ਕੇ ਗਏ ਸੀ ਅਸੀਂ, ਚਾਹ ਬਣਾ ਕੇ ਲੈ ਗਈ ਸੀ ਮੈਂ ਹਨਾ, ਫਿਰ ਘੜੀ ਘੜੀ ਆਇਆ ਨਹੀਂ ਜਾਂਦਾ ਹੈਗਾ, ਤਾਂ ਕਰਕੇ ਇੰਨੇ ਭਾਂਡੇ ਇਕੱਠੇ ਹੋ ਗਏ। ਚੱਲ ਕੋਈ ਗੱਲ ਨਹੀਂ, ਹੁਣ ਕਰ ਲੈਣੇ ਨੇ ਆਪਾਂ ਨੇ ਫਟਾਫਟ, ਬਾਅਦ ਚ ਆਪਾਂ ਸਬਜ਼ੀ ਨੂੰ ਤੜਕਾ ਲਾਵਾਂਗੇ। ਚੱਲ ਜੀ, ਹਾਂਜੀ, ਅੱਜ ਨਾ ਹਨੇਰਾ ਤਾਂ ਏ ਉਰੇ ਰਸੋਈ 'ਚ ਆਪਣੇ ਨਾ ਇਨਵਰਟਰ ਸੀਟੀ ਮਾਰ ਗਿਆ। ਅੱਜ ਸਵੇਰ ਦੀ ਲਾਈਟ ਭੱਜ ਗਈ ਸਾਜਰੇ, ਲਾਈਟ ਭੱਜ ਗਈ ਤੀ 8:30 ਵਜੇ, ਹੁਣ ਤੱਕ ਲਾਈਟ ਨਹੀਂ ਆਈ ਹੈਗੀ। ਫਿਰ ਅਸੀਂ ਉੱਧਰ ਇੱਕ ਡੰਗਰਾਂ ਨੂੰ ਪੱਖਾ ਲਾ ਦਿੰਦੇ ਹੁੰਦੇ ਹਾਂ। ਕਿਉਂ ਡੰਗਰਾਂ ਨੂੰ ਤਾਂ ਲਾ ਦਿੰਦੇ ਹੁੰਦੇ ਹਾਂ ਉੱਧਰ ਪੱਖਾ, ਵੀ ਚੱਲ ਆਪ ਤਾਂ ਬੈਠ ਬੂਠ ਜਾਂਦਾ ਅਗਲਾ, ਖੜ ਬੈਠ ਜਾਂਦਾ ਹੈ ਨਾ, ਵੀ ਉੱਧਰ ਡੰਗਰਾਂ ਨੂੰ ਨਾ ਮੱਖੀਆਂ ਮੁੱਖੀਆਂ ਲੱਗਦੀਆਂ ਨੇ, ਫਿਰ ਤਾਂ ਕਰਕੇ ਆਪਾਂ ਉੱਧਰ ਡੰਗਰਾਂ ਨੂੰ ਪੱਖਾ ਲਾ ਦਿੰਦੇ ਹੁੰਦੇ ਹਾਂ। ਹੁਣ ਆਪਣੀ ਨਾ ਲਾਈਟ ਭੱਜਣ ਕਰਕੇ ਇਨਵਰਟਰ ਜਮੀ ਡਾਊਨ ਹੋ ਗਿਆ। ਹੁਣ ਇਨਵਰਟਰ ਜਮੀ ਸੀਟੀ ਮਾਰ ਗਿਆ, ਹੁਣ ਤਾਂ ਕਰਕੇ ਉਰੇ ਵੀ ਹਨੇਰਾ। ਹੁਣ ਵੱਛੀਆਂ ਨਾ ਹਾਕਾਂ ਮਾਰ ਰਹੀਆਂ ਨੇ, ਉਹਨਾਂ ਨੂੰ ਪਾਣੀ ਪਿਲਾਉਣਾ ਹਜੇ ਵਿਚਾਰੀਆਂ ਨੂੰ। ਕੰਮ ਨਾ ਜੇ ਫਿਰ ਕਿਧਰੇ ਹੋਰ ਕਰਨ ਲੱਗ ਜਾਓ, ਖਾਸਾ ਹੀ ਕੰਮ ਇਕੱਠਾ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਕਰਨਾ ਹੀ ਕਰਨਾ। ਅੱਜ ਥੋੜਾ ਜਿਹਾ ਲੇਟ ਹੋ ਜਾਂਗੇ, ਹੋਰ ਕੀ ਹੈ। ਫਿਰ ਟੈਂਕੀਆਂ ਭਰਨੀਆਂ ਜਾਂ ਲਾਈਟ ਆਊਗੀ ਜਾਂ ਟੈਂਕੀਆਂ ਭਰੀਆਂ ਜਾਣੀਆਂ ਨੇ। ਇਹਦੇ ਕਰਕੇ ਨਾ, ਕਣਕਾਂ ਕਰਕੇ ਥੋੜਾ ਜਿਹਾ ਕੱਟ ਜ਼ਿਆਦਾ ਲਾ ਦਿੰਦੇ ਨੇ, ਸਾਜਰੇ ਭਜਾ ਦਿੰਦੇ ਨੇ, ਤਾਂ ਕਰਕੇ ਕੱਟ ਵੱਧ ਲੱਗ ਜਾਂਦਾ। ਚਲੋ ਜੀ, ਕੋਈ ਗੱਲ ਨਹੀਂ, ਹੁਣ ਆਪਾਂ ਥੋੜਾ ਚਿਰ ਤੱਕ ਮਿਲਦੇ ਹਾਂ, ਹੁਣ ਆਪਾਂ ਭਾਂਡੇ ਮਾਂਜ ਲਈਏ, ਹੈ ਨਾ ਜੀ। ਹਾਂਜੀ, ਆਪਾਂ ਅੱਜ ਕੋਫਤਿਆਂ ਦੀ ਸਬਜ਼ੀ ਬਣਾ ਰਹੇ ਹਾਂ। ਮੈਂ ਕਿਹਾ ਚੱਲ ਹੁਣ ਅੱਜ ਕੋਫਤਿਆਂ ਦੀ ਸਬਜ਼ੀ ਬਣਾ ਲੈਣੇ ਆ। ਟਾਈਮ ਬਹੁਤ ਹੋ ਗਿਆ, 4:30 ਹੋ ਗਏ। ਮੈਂ ਚਲੋ ਵਧੀਆ ਲੱਗਦੇ ਨੇ ਕੋਫਤੇ।
ਫੁਆਰਾ ਗਿਰਿਆ ਕੋਈ ਹੇਠੋਂ?
ਆ ਪਿਆ ਥੱਲੇ, ਮੈਨੂੰ ਲੱਗਦਾ ਚੱਕ ਲਿਆ ਤੁਸੀਂ ਨੇ।
ਚੱਕ ਤਾ।
ਆ ਗਈ ਲਾਈਟ, ਹੁਣ ਆਈ ਆ। ਸਬਜ਼ੀ ਨੂੰ ਤੜਕਾ ਲਾਉਣ ਲੱਗੇ ਆ, ਵੈਸੇ ਤੇਲ ਉਹੀ ਆ। ਚਲੋ ਜੀ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ ਪਹਿਲਾਂ। ਹਾਂਜੀ, ਆਪਾਂ ਨੇ ਨਾ ਸਬਜ਼ੀ ਬਣਾ ਲਈ ਆ, ਕੋਫਤਿਆਂ ਦੀ ਸਬਜ਼ੀ ਕਿੰਨੀ ਵਧੀਆ ਬਣੀ ਹੋਈ ਹੈ।
ਕਿੰਨੀ ਵਧੀਆ ਬਣੀ ਹੋਈ ਹੈ ਪੌਦਿਆਂ ਦੀ ਸਬਜ਼ੀ। ਹੁਣ ਆਪਾਂ ਨੇ ਨਾ ਦਲੀਆ ਧਰਿਆ ਵਾ, ਮੈਂ ਕਿਹਾ ਚੱਲ ਦਲੀਆ ਧਰ ਦੇਣੇ, ਸ਼ੱਕਰ ਵਾਲਾ ਦਲੀਆ ਧਰਿਆ ਵਾ। ਹੁਣ ਇਹਦੇ ਵਿੱਚ ਨਾ ਆਪਾਂ ਦੁੱਧ ਪਾ ਦਾਂਗੇ। ਇੰਨੀ ਆਪਾਂ ਇਹਨੂੰ ਪਾਣੀ ਪਾ ਕੇ ਰਝਾ ਰਹੇ ਹਾਂ ਦਲੀਏ ਨੂੰ। ਹੁਣ ਬਸ ਇਹਦੇ ਵਿੱਚ ਦੁੱਧ ਪਾ ਕੇ ਫਿਰ ਆਪਣਾ ਥੋੜਾ ਚਿਰ ਤੱਕ ਇਹ ਬਣ ਜਾਊਗਾ। ਹੁਣ ਆਪਾਂ ਇੰਨੇ ਜਦ ਤੱਕ ਇਹ ਰਿੱਝ ਜੂਗਾ ਇੰਨੇ, ਫਿਰ ਬਾਅਦ ਚ ਦੁੱਧ ਪਾ ਦਾਂਗੇ। ਇੰਨੇ ਆਪਾਂ ਉਧਰ ਡੰਗਰਾਂ ਕੰਨੀ ਜਾਂਦੇ ਹਾਂ, ਉਧਰ ਦੇਖਦੇ ਹਾਂ ਸਰਦਾਰ ਜੀ ਕੀ ਕਰਦੇ ਨੇ। ਮੈਂ ਉਹ ਕਹਿੰਦੇ ਤੀ ਲਾਉਣ ਨੂੰ ਅੱਜ ਫੁਆਰੇ, ਫੁਆਰੇ ਲੱਗੇ ਵੇ ਨੇ ਲਾਉਣ, ਫਿੱਟ ਕਰਨ ਲੱਗੇ ਵੇ ਨੇ ਫੁਆਰੇ। ਆਹ ਉੱਪਰ ਜਾਂਦਾ। ਇਹ ਅੱਜ ਘੱਟੇ ਰੱਖੂੰਗੀ ਇਹਨੂੰ ਮੈਂ। ਹਾਂਜੀ, ਆਪਾਂ ਧਾਰਾਂ ਧੂਰਾਂ ਚੋ ਆਏ। ਧਾਰਾਂ ਚੋ ਕੇ ਮੈਂ ਮਸ਼ੀਨ ਧੋ ਕੇ ਚੰਗੀ ਤਰ੍ਹਾਂ, ਫਿਰ ਆਪਾਂ ਇੱਧਰ ਆ ਗਏ। ਹੁਣ ਰੋਟੀ ਬਣਾਉਂਗੀ ਬੈਠ ਕੇ ਇੱਧਰ, ਜਦੇ ਨਾਲ ਦੀ ਨਾਲ ਖਾ ਲੈਣਗੇ ਬੱਚੇ। ਅੱਜ ਨਾ ਆਪਾਂ ਉੱਧਰ ਸਰਦਾਰ ਜੀ ਲੱਗੇ ਹੋਏ ਨੇ ਡੰਗਰਾਂ ਕੰਨੀ ਫੁਆਰੇ ਜੇ ਲਾਉਣ। ਸ਼ਾਮ ਹੋ ਗਈ, ਚਲ ਲੱਗ ਜਾਣਗੇ, ਕੋਈ ਗੱਲ ਨਹੀਂ ਹਨਾ, ਹੌਲੀ ਹੌਲੀ ਦੋ ਦਿਨਾਂ 'ਚ ਲੱਗ ਜਾਣਗੇ। ਜਾਣੀ ਕਿ ਹਜੇ ਨਾ ਉਹ ਮਸ਼ੀਨਾਂ ਜਿਹੀਆਂ ਨੇ ਜਿਹੜੀਆਂ ਉਹ ਕੱਸ ਰਹੇ ਨੇ, ਜਿਹੜਾ ਫਿਲਟਰ ਪੈਂਦਾ ਹੁੰਦਾ ਉਹਦੇ ਵਿੱਚ ਫੁਆਰਿਆਂ 'ਚ, ਉਹ ਲਾ ਰਹੇ ਨੇ। ਉਹ ਲਾ ਕੇ ਕੱਲ੍ਹ ਕੁੱਲ੍ਹ ਨੂੰ, ਹਾਂ ਕੱਲ੍ਹ ਨੂੰ ਸ਼ਾਇਦ, ਕੱਲ੍ਹ ਤੱਕ ਸਟਾਰਟ ਹੋ ਜਾਊਗਾ, ਕੱਲ੍ਹ ਤੱਕ ਚੱਲ ਪੈਣਗੇ ਫਿਰ ਆਪਣੇ ਫੁਆਰੇ। ਅੱਜ ਥੋੜਾ ਜਿਹਾ ਲੇਟ ਹੀ ਲੱਗੇ ਨੇ ਉਹ ਲਾਉਣ, ਕਹਿੰਦੇ ਵੀ ਚੱਲ ਘਰ ਆਈ ਆਪਾਂ, ਕਹਿੰਦੇ ਚੱਲ ਫੁਆਰੇ ਲਾ ਲੈਣੇ ਆ। ਏਕਮਜੋਤ ਦਾ ਲਾਹਾ ਹੋ ਜਾਂਦਾ ਕੁੱਤਾ ਜਾਏ, ਉਹਨੂੰ ਛੁੱਟੀ ਹੁੰਦੀ ਆ ਵਿਚਾਰੇ ਨੂੰ। ਪਹਿਲਾਂ ਮੈਂ ਲੈ ਕੇ ਗਈ ਸੀ ਹੁਣ ਪਹਿਲਾਂ ਪਟਵਾੜੇ 'ਚ, ਹੁਣ ਉੱਧਰ ਡੈਡੀ ਲੱਗਿਆ ਵਾ ਚੱਲ। ਹੁਣ ਬੱਚੇ ਘਰੇ ਆ ਸੀ, ਚੱਲ ਬੱਚੇ ਨਾਲ ਹੈਲਪ ਕਰਾ ਦਾਂਗੇ। ਮੈਂ ਚੱਲ ਇੰਨੇ ਮੈਂ ਕੱਪੜਿਆਂ ਦੀ ਤਹਿ ਮਾਰ ਲੈਣੀ ਆ, ਜਦ ਨੂੰ ਉੱਧਰ ਲਾ ਕੇ ਆਉਣਗੇ ਆਪਣੇ ਫੁਆਰੇ, ਫਿਰ ਆਪਾਂ ਰੋਟੀ ਬਣਾ ਲਾਂਗੇ, ਨਾਲ ਦੀ ਨਾਲ ਖਾ ਲੈਣਗੇ ਬੱਚੇ ਆਪਣੇ। ਹੁਣ ਅੱਜ ਚਲੋ ਜੀ, ਕੰਮ ਤਾਂ ਕਰਨਾ ਹੀ ਹੈ ਹਨਾ, ਕੰਮ 'ਚ ਹੈ ਜਿਹੜਾ ਕੁਛ ਹੈਗਾ। ਅੱਜ ਵੈਸੇ ਸਰੀਰ ਤਾਂ ਥੱਕ ਜੇ ਗਿਆ, ਚਲ ਕੋਈ ਗੱਲ ਨਹੀਂ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆ ਜਿਹੜੀਆਂ ਭੈਣਾਂ ਨਾ ਮੈਨੂੰ ਸੋਹਣੇ ਸੋਹਣੇ ਵੀਰ ਭੈਣ ਭਰਾ ਮੈਨੂੰ ਨਾ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਨਾ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਔਰ ਨਾ ਸਾਰੇ ਜਾਣੇ ਵੀਡੀਓ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ। ਵੀਡੀਓ ਨੂੰ ਬਣਾਉਣ ਨੂੰ ਨਾ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ ਹਨਾ। ਵੀ ਚਲੋ ਜੀ, ਹੋਰ ਆਪਾਂ ਇਹ ਤੋਂ ਵੱਧ ਵਧੀਆ ਬਣਾਇਆ ਕਰਾਂਗੇ, ਗਾਹਾਂ ਗਾਹਾਂ ਵੀਡੀਓ ਵਲੌਗ ਵਧੀਆ ਬਣਾਇਆ ਕਰਾਂਗੇ। ਪਰ ਜਿਸ ਤਰ੍ਹਾਂ ਸਾਨੂੰ ਬੋਲਣਾ ਆਉਂਦਾ, ਉੱਕਣ ਅਸੀਂ ਆਪਾਂ ਵੀਡੀਓ ਦੇ ਵਿੱਚ ਆਮ ਜਿਵੇਂ ਘਰਾਂ ਬੋਲਦੇ ਹਾਂ ਜੀ, ਉੱਕਣ ਵੀਡੀਓ ਦੇ ਵਿੱਚ ਬੋਲੀ ਜਾਂਦੇ ਹਾਂ। ਸਿੰਪਲ ਜਿਹੇ ਬੰਦੇ ਆ, ਸਿੱਧੇ ਸਾਦੇ ਜਿਹੇ। ਜੇ ਵਧੀਆ ਲੱਗਦੀ ਹੁੰਦੀ ਹੈ ਵੀਡੀਓ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ।